ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰਤਾਪ ਸਿੰਘ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੁਸੀਂ ਮੇਰੀ ਪਿਛਲੀ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ। ਅੱਜ ਦੀ ਵੀਡੀਓ ਲਗਾ ਮਾਤਰਾ ਤੇ ਆ। ਹਮੇਸ਼ਾ ਵਾਂਗ ਦਾਦੀ ਜੀ ਮੇਰੇ ਨਾਲ ਨੇ। ਅੱਜ ਅਸੀਂ ਲਗਾ ਮਾਤਰਾ ਪੜ੍ਹੀਏ।
ਅੱਜ ਆਪਾਂ ਲਗਾ ਮਾਤਰਾ ਬਾਰੇ ਗੱਲ ਕਰਾਂਗੇ। ਜਿਹੜੀਆਂ ਲਗਾ ਮਾਤਰਾ ਨੇ, ਜਿਵੇਂ ਕੰਨਾ, ਬਿੰਦੀ, ਸਿਹਾਰੀ, ਬਿਹਾਰੀ, ਉਹਦੇ ਬਾਰੇ ਆਪਾਂ ਅੱਜ ਦੱਸਾਂਗੇ। ਜਿਹੜੀਆਂ ਇਹ ਲਗਾ ਮਾਤਰਾ ਨੇ, ਇਹ ਹੁੰਦੀਆਂ ਨੇ ਦੋ ਪ੍ਰਕਾਰ ਦੀਆਂ। ਨੰਬਰ ਇੱਕ ਦੀਰਘ, ਨੰਬਰ ਦੋ ਲਘੂ।
ਦੀਰਘ ਤੇ ਲਘੂ ਕੀ ਹੁੰਦਾ?
ਇਹ ਜਿਹੜੇ ਜਿਹੜੇ ਮਾਤਰਾਵਾਂ ਹੁੰਦੀਆਂ ਨੇ ਨਾ, ਜਿਨ੍ਹਾਂ ਦੀ ਮਤਲਬ ਲੰਬੀ ਆਵਾਜ਼ ਨਿਕਲਦੀ ਆ, ਉਹ ਦੀਰਘ ਹੁੰਦੀਆਂ ਨੇ।
ਹਾਂਜੀ। ਹਾਂਜੀ।
ਜਿਸ ਤਰ੍ਹਾਂ ਹੋ ਗਿਆ ਆਪਣਾ ਕੰਨਾ, ਕੰਨਾ ਤੇ ਕੰਨੇ ਦੇ ਹੋਰ ਇਹ ਹੋ ਗਏ ਇੱਕ ਬਿਹਾਰੀ, ਕੰਨਾ, ਬਿਹਾਰੀ, ਹਾਂਜੀ।
ਬਿੰਦੀ। ਕੰਨਾ ਬਿਹਾਰੀ ਕੀ ਹੁੰਦਾ?
ਔਂਕੜ,
ਅੱਛਾ।
ਦਲੈ ਦਲੈਂਕੜ ਤੇ ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਇਹ ਹੋ ਗਿਆ ਫਿਰ ਦੀਰਘ, ਦੀਰਘ ਮਾਤਰਾਵਾਂ ਨੇ ਇਹ। ਤੇ ਇੱਕ ਹੁੰਦੀਆਂ ਨੇ ਲਘੂ। ਲਘੂ ਮਾਤਰਾਵਾਂ ਹੈਗੀਆਂ ਨੇ, ਜਿਵੇਂ ਹੋ ਗਿਆ ਔਂਕੜ ਤੇ ਸਿਹਾਰੀ ਆ ਗਈ ਇਹਦੇ ਵਿੱਚ, ਟਿੱਪੀ। ਇਹ ਹੈਗੀਆਂ ਨੇ ਲਘੂ, ਲਘੂ ਮਾਤਰਾ। ਲੱਗੀ ਸਮਝ?
ਹਾਂਜੀ।
ਦੀਰਘ ਤੇ ਲਘੂ ਦੋਨੋਂ, ਇਹ ਲਘੂ ਹੋ ਗਈਆਂ, ਆ ਉੱਤੇ ਦੀਰਘ ਹੋ ਗਈਆਂ ਸਾਰੀਆਂ। ਤੇ ਹੁਣ ਆਪਾਂ ਹੇਠਾਂ ਦੱਸਦੇ ਆਂ, ਜਿਵੇਂ ਕੰਨਾ, ਕੰਨਾ ਹੈ, ਜਿਵੇਂ ਕੰਨਾ ਲੱਗਦਾ, ਇਹ ਆ ਦੀ ਆਵਾਜ਼ ਦਿੰਦਾ ਕੰਨਾ। ਜਿਵੇਂ ਆਪਾਂ ਹੁਣ ਲਿਖ ਰਹੇ ਹਾਂ ਕੱਕੇ ਕੰਨਾ ਕਾ, ਕਾ।
ਕਾ, ਕੱਕੇ ਕੰਨਾ ਕਾ, ਕਾ ਕਾ।
ਹਾਂ, ਆ ਦੀ ਆਵਾਜ਼ ਦਿੰਦਾ ਇਹ ਕਾਕਾ, ਕਾਕਾ, ਹਨਾ?
ਆ। ਕੱਕ ਆ।
ਹਾਂ।
ਜਿਵੇਂ ਪਾਪਾ, ਦਾਦੀ।
ਪਾਪਾ, ਹਾਂਜੀ। ਜਿਵੇਂ ਹੁਣ ਇਹ ਹੈਗਾ ਆੜਾ, ਇਹ ਹੈਗਾ ਨੰਨਾ, ਇਹ ਹੈਗਾ ਰਾਰਾ।
ਨਹੀਂ।
ਜੇ ਆਪਾਂ ਇਹਨੂੰ ਹੁਣ ਉਹ ਕਰ ਦੂੰਗੇ, ਇਹ ਕੀ ਬਣ ਗਿਆ? ਅਨਰ। ਜੇ ਆਪਾਂ ਹੁਣ ਇਹਦੇ ਵਿੱਚ ਕੰਨਾ ਲਾਤਾ, ਇਹ ਕੀ ਆ ਦੀ ਆਵਾਜ਼, ਅਨਾਰ। ਇਹ ਕੀ ਬਣ ਗਿਆ? ਅਨਾਰ।
ਅਨਾਰ।
ਹਾਂਜੀ। ਜੇ ਹੁਣ ਇਹ ਕੰਨਾ ਹੀ ਇਕੱਲਾ, ਜੇ ਆਪਾਂ ਹੁਣ ਇਹ ਕੰਨੇ ਦੇ ਉੱਤੇ ਕੋਈ ਵੀ ਲਿਖਾਂਗੇ, ਕੱਕੇ ਕੰਨਾ ਕਾ, ਇਹ ਬਣ ਗਿਆ ਕਾ, ਉੱਪਰ ਬਿੰਦੀ ਲੱਗੀ, ਇਹ ਕੀ ਬਣ ਗਿਆ?
ਕੱਕੇ ਕੰਨਾ ਕਾ।
ਕਾਂ।
ਕਾਂ।
ਹਾਂ।
ਨੱਕ ਚੋਂ ਬੋਲਦੇ।
ਹਾਂਜੀ। ਇਹ ਜਿਵੇਂ ਮੰਮੇ ਕੰਨਾ, ਉੱਪਰ ਬਿੰਦੀ ਲੱਗੀ, ਇਹ ਕੀ ਬਣ ਗਿਆ? ਮਾਂ।
ਮਾਂ।
ਠੀਕ ਆ। ਹੁਣ ਆ ਗਿਆ ਆਪਣਾ ਜਿਵੇਂ ਮੁਕਤਾ।
ਮੁਕਤਾ।
ਮੁਕਤਾ। ਮੁਕਤੇ ਦਾ ਮਤਲਬ ਹੈ ਜਿਹੜੇ ਮੁਕਤ ਨੇ ਅੱਖਰ, ਜਿਵੇਂ ਆਪਣਾ ਹੋ ਗਿਆ ਊੜਾ, ਆੜਾ, ਈੜੀ, ਸੱਸਾ, ਹਾਹਾ।
ਹਾਹਾ।
ਜਿਨ੍ਹਾਂ ਨੂੰ ਕੋਈ ਹਾਂਜੀ, ਕੋਈ ਲਗਾ ਮਾਤਰਾ ਨੇ ਇਹਨੂੰ ਲੱਗਦੀ ਨਹੀਂ।
ਪੰਜ ਅੱਖਰ ਨੇ।
ਇਹ ਕੀ ਨੇ? ਲਗਾ ਮਾਤਰਾ ਤੋਂ ਮੁਕਤ, ਇਹਨਾਂ ਨੂੰ ਕਹਿੰਦੇ ਮੁਕਤਾ। ਠੀਕ ਹੈ।
ਊੜੇ ਆੜੇ ਦੀ ਲੜਾਈ, ਈੜੀ ਡਾਂਗ ਲੈ ਕੇ ਆਈ, ਸੱਸੇ ਛਡਾਈ, ਹਾ ਕਹਿੰਦਾ ਹੱਪ।
ਹਾਂਜੀ। ਹਾਂਜੀ, ਇਹਨਾਂ ਨੂੰ ਕੋਈ ਮੁਕਤ ਨੇ, ਇਹਨਾਂ ਨੂੰ ਕੋਈ ਲਗਾ ਮਾਤਰਾ ਨਹੀਂ ਲੱਗਦੀ, ਇਹਨਾਂ ਨੂੰ ਮੁਕਤਾ ਕਹਿੰਦੇ ਹਨਾ। ਇਹ ਹੋ ਗਿਆ ਆਪਣਾ ਮੁਕਤਾ। ਹੁਣ ਆਪਾਂ ਅੱਗੇ ਆਹ ਕੰਨੇ ਵਾਲੇ ਹੋ ਗਏ ਅੱਖਰ। ਹੁਣ ਅੱਗੇ ਆਪਾਂ ਪੜ੍ਹਨੇ ਆ ਸਿਹਾਰੀ। ਜਿਵੇਂ ਆਹ ਆਪਣੀ ਸਿਹਾਰੀ ਹੈ।
ਇੱਕ ਬਿਹਾਰੀ ਹੁੰਦੀ ਆ।
ਹਾਂਜੀ, ਇੱਕ ਬਿਹਾਰੀ ਹੁੰਦੀ ਹੈ, ਉਹ ਦੂਜੇ ਪਾਸੇ ਹੁੰਦੀ ਉਹ। ਜਿਵੇਂ ਆਪਣੀ ਸਿਹਾਰੀ ਲੱਗ ਗਈ, ਇਹ ਜੇ ਜਿਵੇਂ ਆਪਾਂ ਹੁਣ ਲਿਖਦੇ ਆ, ਇਹ ਅੱਗੇ ਨੂੰ ਪੈ ਗਈ ਸਿਹਾਰੀ, ਇਹ ਛੋਟੀ ਬਾਤ ਦੇ ਪੱਪੇ ਕੰਨਾ ਹਾਰੇ ਵਰ ਹੀ, ਇਹ ਕੀ ਬਣ ਗਿਆ? ਸਿਪਾਹੀ।
ਸਿਪਾਹੀ।
ਹਾਂ, ਇਹ ਸੱਸੇ ਨੂੰ ਮੂਹਰੇ ਲੱਗ, ਇਹ ਸਿਪਾਹੀ। ਅੱਗੇ ਹੈਗਾ ਜਿਵੇਂ ਆਪਾਂ ਸਿਹਾਰੀ ਹੈ ਇੱਥੇ।
ਜਿਵੇਂ ਰਾਜਾ ਬੋਲੇ ਕੌਣ ਵਜ਼ੀਰ ਚ।
ਹਾਂਜੀ।
ਜਿਵੇਂ ਰਾਜਾ ਬੋਲੇ ਕੌਣ ਵਜ਼ੀਰ ਚ ਹੁੰਦਾ ਜੇ ਚਾਰ ਸੌ ਦਾ ਹੁੰਦਾ।
ਸਿਪਾਹੀ ਹੁੰਦਾ, ਹਾਂਜੀ। ਹਾਂਜੀ ਹਾਂਜੀ।
ਪੁਆਇੰਟ।
ਇਹ ਦੂਜਾ ਦੂਜੀ ਹੋ ਗਈ ਆਪਣੀ, ਜਿਵੇਂ ਆਪਾਂ ਲਿਖ ਰਹੇ ਹਾਂ ਸਿਹਾਰੀ, ਉਹ ਲਿਖ ਰਿਹਾ ਸਿਹਾਰੀ ਹੈ, ਸਿਹਾਰੀ। ਇਹਦੇ ਵੀ ਆ, ਇਹ ਮੂਹਰੇ ਨੂੰ ਪੈਣੀ ਹੈ ਸਿਹਾਰੀ। ਸਿਪਾਹੀ ਆ ਮੂਹਰੇ ਨੂੰ ਪੈ, ਇਹ ਵੀ ਸਿਹਾਰੀ ਹੈ ਹਨਾ। ਤੇ ਹੁਣ ਸਿਹਾਰੀ ਤੋਂ ਬਾਅਦ ਆ ਗਈ ਆ ਗਈ ਆਪਣੀ ਬਿਹਾਰੀ। ਬਿਹਾਰੀ, ਹੁਣ ਜਿਹੜੇ ਅੱਖਰਾਂ ਆਪਣਾ ਜਿਵੇਂ ਹੁਣ ਦੀਰਘ ਹੈ, ਇਹ ਹੈ, ਇਹ ਲੰਬੀ ਆਵਾਜ਼ ਬੋਲਣੀ ਜਿਹਦੀ ਆਉਂਦੀ ਹੈ ਆਪਣੀ ਲੰਬੇ, ਉਹਨਾਂ ਨੂੰ ਕਹਿੰਦੇ ਆ ਬਿਹਾਰੀ। ਬਿਹਾਰੀ ਦੀ ਥੋੜੀ ਜਿਹੀ ਲੰਬੀ ਹੁੰਦੀ ਆ ਆਵਾਜ਼, ਜਿਵੇਂ ਆਪਣੇ ਮੂਲ ਮੰਤਰ ਦੇ ਵਿੱਚ ਆਉਂਦਾ ਨਾ।
ਮੂਲ ਮੰਤਰ।
ਹਾਂਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਹਾਂਜੀ। ਨਾਨਕ
ਹੋਸੀ
ਹੋਸੀ
ਭੀ ਸੱਚ।
ਭੀ
ਸੱਚ।
ਸੱਚ। ਨਾਨਕ ਹੋਸੀ ਭੀ ਸੱਚ।
ਆਦਿ।
ਨਾਨਕ ਹੋਸੀ ਭੀ ਸੱਚ। ਇਹ ਹੋ ਗਈ ਬਿਹਾਰੀ ਹੈ ਨਾ, ਹੋਸੀ ਭੀ ਸੱਚ। ਹੁਣ ਬਿਹਾਰੀ ਤੋਂ ਬਾਅਦ ਆਪਣਾ ਆਉਂਦਾ ਹੈ ਔਂਕੜ।
ਇਹ ਆ।
ਜਿਵੇਂ ਜੇ ਔਂਕੜ ਲੱਗਦਾ, ਜਿਵੇਂ ਕੱਕਾ, ਹਾਂਜੀ, ਜਿਵੇਂ ਆ ਕੱਕੇ ਨੂੰ ਔਂਕੜ ਲੱਗ ਗਿਆ, ਰਾਰਾ ਸੱਸੇ ਬਿਹਾਰੀ ਸੀ, ਕੁਰਸੀ, ਹਨਾ? ਕੁਰਸੀ ਕੀ ਬਣ ਗਿਆ? ਕੱਕੇ ਨੂੰ ਔਂਕੜ, ਕੁਰਸੀ।
ਕੁਰਸੀ।
ਆ ਕੱਕਾ ਏ, ਕੱਕਾ ਡਾੜੇ ਬਿਹੜੀ, ਇਹ ਕੀ ਬਣ ਗਿਆ?
ਕੁੜੀ।
ਕੜੀ। ਜੇ ਆਪਾਂ ਔਂਕੜ ਲਗਾ ਫਿਰ ਕੀ ਬਣ ਜੂਗਾ? ਕੁੜੀ।
ਕੁੜੀ।
ਹਾਂਜੀ, ਠੀਕ ਹੈ। ਹੁਣ ਆਪਣਾ ਔਂਕੜ ਤੋਂ ਬਾਅਦ ਆ ਗਿਆ ਦੁਲੈਂਕੜ।
ਵੀ ਕਿਹੜੇ ਅੱਖਰਾਂ ਨੂੰ ਇਹ ਇੱਕ ਲੱਗਦਾ, ਇਹ ਦੁਲੈਂਕੜ ਲੱਗਦਾ ਹੈ ਨਾ। ਜਿਵੇਂ ਆਪਾਂ ਸੂਰਜ ਲਿਖਣਾ, ਸੱਸੇ ਨੂੰ ਲੱਗੂਗਾ ਦੁਲੈਂਕੜ, ਰਾਰਾ, ਜੱਜਾ, ਸੂਰਜ।
ਸੂਰਜ।
ਹਾਂਜੀ। ਜਿਵੇਂ ਪੱਪਾ, ਰਾਰਾ, ਬੱਬਾ, ਇਹ ਕੀ ਬਣ ਗਿਆ?
ਪਰ।
ਮੁਕਤਾ। ਇਹ ਇਹ ਬਣ ਗਿਆ ਪਰਬ। ਜੇ ਆਪਾਂ ਇਹਨੂੰ ਦੁਲੈਂਕੜ ਲਾ ਦੂੰਗੇ ਫਿਰ ਕੀ ਬਣ ਜੂਗਾ? ਪੂਰਬ।
ਪੂਰਬ।
ਹਾਂਜੀ, ਇਹ ਬਣ ਗਿਆ ਪੂਰਬ। ਇਸ ਤੋਂ ਬਾਅਦ ਆਪਣਾ ਆ ਗਿਆ ਲਾਂ। ਇਹ ਹੈ ਲਾਂ। ਜਿਵੇਂ ਲੱਗਦਾ ਹੈ ਆਪਾਂ ਜਿਵੇਂ ਲਿਖਣਾ ਹੈ ਕੱਕਾ ਲੱਲੇ ਕੰਨਾ, ਇਹ ਕੀ ਬਣ ਗਿਆ? ਕਲਾ।
ਕਾਲਾ।
ਜੇ ਇਹਨੂੰ ਲਾਵਾਂ ਲੱਗ ਜੂਗਾ ਫਿਰ ਕੀ ਬਣ ਜੂਗਾ? ਕੇਲਾ।
ਕੇਲਾ।
ਹਾਂਜੀ। ਜਿਵੇਂ ਹਾਂਜੀ, ਮਿੱਠਾ ਹੁੰਦਾ।
ਮਿੱਠਾ ਹੁੰਦਾ ਕੇਲਾ।
ਮੰਮੇ ਨੂੰ ਲਾਵਾਂ, ਲੱਲੇ ਕੰਨਾ ਲਾ, ਮੇਲਾ। ਇਹ ਆਉਣਾ ਮੇਲਾ।
ਮੇਲਾ।
ਹੁਣ ਉਸ ਤੋਂ ਬਾਅਦ ਆ ਗਿਆ, ਹੁਣ ਆਪਾਂ ਸਾਫ਼ ਕਰਕੇ ਅੱਗੇ ਦੁਲਾਵੇਂ ਦਾ ਦੱਸਦੇ ਹਾਂ ਤੁਹਾਨੂੰ। ਬਸ ਇੱਥੇ ਤੱਕ ਗਏ, ਉੱਪਰ ਨਹੀਂ ਢਾਉਣਾ, ਇੰਨੇ ਹੀ ਬਸ। ਹੁਣ ਆਪਾਂ ਰਹਿ ਗਿਆ ਦੁਲੈਂਕੜ ਦਾ ਦੱਸਦੇ ਹਾਂ, ਹਨਾ। ਮਿੰਟ।
ਤੋਂ ਜ਼ਿਆਦਾ ਕੇਲਾ।
ਬਸ ਠੀਕ ਹੈ।
ਸੁੱਕਾ।
ਹਮ। ਬਸ ਆਹ ਢਾਉਣਾ ਰਹਿਣ ਦੇ। ਹੁਣ ਆਪਾਂ ਹੋ ਗਿਆ ਆਪਣਾ ਦੁਲਾਮਾ ਲਿਖਣਾ, ਆਪਾਂ ਹੁਣ ਦੁਲਾਮੇ ਦਾ ਦੱਸਣਾ।
ਲਾਵਾ।
ਇਹ ਦੋ ਲਾਵਾਂ ਪੈਣੀ ਹੈ ਨਾ, ਦੁਲਾਵਾਂ।
ਅੱਜ ਮੈਂ
ਇਹ ਜਿਵੇਂ, ਹਾਂਜੀ, ਜਿਵੇਂ ਆ ਪੱਪਾ ਰਾਰਾ ਬਣ ਗਿਆ ਪਰ, ਜੇ ਹੁਣ ਇਹਨੂੰ ਆਪਾਂ ਦੁਲਾਮਾ ਲਗ ਫਿਰ ਕੀ ਬਣ ਜੂਗਾ? ਪੈਰ, ਹਨਾ?
ਹਾਂਜੀ।
ਹਾਂ ਹਾਂਜੀ, ਪੈਰ।
ਪੈ।
ਜਿਵੇਂ ਮੰਮਾ, ਮੰਮੇ ਦੁਲਾਮਾ ਮੈਂ।
ਅੱਜ ਆ ਆ ਗਾਜਰ ਹੁੰਦੀ ਆ, ਪਰ ਉੱਪਰ ਉਹ ਉਹ ਨਹੀਂ ਹੈਗਾ ਉੱਪਰ ਵਾਲਾ।
ਹਾਂਜੀ। ਹਾਂਜੀ, ਇਹ ਬਣ ਗਿਆ ਮੈਲਾ। ਮੰਮੇ ਦੁਲਾਮਾ ਮੈਂ, ਲੱਲੇ ਕੰਨਾ ਮੈਲਾ, ਹਨਾ, ਮੈਲਾ। ਇਹ ਦੁਲਾਮਾ ਪੈ ਗਈ, ਹਨਾ।
ਲਾਵਾ।
ਹਾਂਜੀ, ਤੇ ਹੁਣ ਆਪਾਂ ਆ ਗਿਆ ਹੋੜਾ। ਇਹ ਮਾਤਰਾ ਹੋੜਾ।
ਜਿਵੇਂ ਕਿ ਜੋ ਅਸੀਂ ਰੱਬ ਕਰਦੇ ਆ ਫਿਰ ਉਹ ਉਹ ਹੋ ਜਾਂਦਾ।
ਹਾਂਜੀ, ਹੋੜਾ ਪੈਂਦਾ, ਜਿਵੇਂ ਆਪਾਂ ਲਿਖਣਾ ਹੈ ਖੱਖਾ, ਖੱਖੇ ਨੂੰ ਹੋੜਾ ਖੋ, ਆੜੇ ਕੰਨਾ ਆ, ਖੋ ਆ।
ਮੇਰਾ। ਖੱਖਾ। ਖੋਲ। ਜਿਵੇਂ ਖੋਲਾ ਆ, ਖੋਲਾ।
ਹਾਂਜੀ ਹਾਂਜੀ। ਤੇ ਘ
ਆ ਡੱਬਾ ਖੋਲਾ। ਔਰ
ਘੋ, ਘੱਗੇ ਹੋੜਾ ਘੋੜ, ਆੜੇ ਕੰਨਾ ੜਾ, ਘੋੜਾ।
ਘੋੜਾ। ਮੈਂ ਇੱਕ ਇੱਕ ਵਾਰ ਦੇਖਿਆ ਸੀ ਘੋੜਾ।
ਹਾਂਜੀ, ਹੁਣ ਇਸ ਤੋਂ ਬਾਅਦ ਪੈਣਾ ਆਪਣਾ ਕਨੌੜਾ।
ਨਹੀਂ, ਮੈਂ ਕਿੰਨੀ ਵਾਰ ਦੇਖਿਆ।
ਜਿਵੇਂ ਇਹ ਹੋੜਾ, ਇਹਦੇ ਹੇਠਾਂ ਇਹ ਦੋ ਏਦਾਂ ਟੰਗਾਂ ਹੀ ਲਾਉਣੀ ਹੈ, ਕਨੌੜਾ, ਹਨਾ?
ਕਨੌੜਾ।
ਹਾਂਜੀ, ਜਿਵੇਂ
ਆ ਸੇਮ ਆ, ਪਰ ਉਹ ਬਸ ਥੱਲੇ ਲਾਈਨ ਜੀ ਪੈ ਜਾਂਦੀ ਆ।
ਜਿਵੇਂ ਨੰਨੇ ਕਨੌੜਾ, ਨੌ ਕੱਕਾ ਰਾਰਾ, ਨੌਕਰ, ਹਨਾ?
ਨੌਕਰ,
ਤੇ ਦੌਲਤ, ਦੌਲਤ, ਨੌਕਰ, ਦੌਲਤ। ਜਿਵੇਂ ਹੋਰ ਕੀ ਹੋ ਸਕਦਾ? ਰੌਣਕ,
ਰੌਣਕ,
ਰੌਣਕ, ਹਨਾ? ਇਹ ਕਨੌੜਾ, ਇਹਨਾਂ ਅੱਖਰਾਂ ਨੂੰ ਕਨੌੜਾ ਪੈਂਦਾ।
ਰੌਣਕ।
ਇਸ ਤੋਂ ਬਾਅਦ ਆ ਗਿਆ ਆਪਣਾ
ਫਿਰ ਕੀ?
ਟਿੱਪੀ।
ਟਿੱਪੀ।
ਹਮ
ਟਿੱਪੀ ਤੇ ਆਦਕ।
ਹਾਂਜੀ, ਹੁਣ ਇਹ ਆਪਣੀ ਟਿੱਪੀ ਜਿਹੜੇ ਅੱਖਰਾਂ ਨੂੰ ਲੱਗਦੀ ਹੈ, ਇਹ ਟਿੱਪੀ ਹੈ ਜਿਹੜੀ, ਇਹ ਅੱਧੇ ਨੰਨੇ ਦੀ ਆਵਾਜ਼ ਦਿੰਦੀ ਹੈ, ਹਨਾ?
ਅੱਜ ਮੈਂ
ਟਿੱਪੀ ਆਪਣੀ ਜਿਵੇਂ ਹੋ ਗਿਆ,
ਹਾਂਜੀ, ਮੈਂ ਜਿਵੇਂ ਟਿੱਪੀ ਆ ਜਾਂਦੀ ਆ, ਜਿਵੇਂ ਇੱਕ ਸੂਰਜ ਹੁੰਦਾ ਹਾਂ, ਅੱਧਾ ਸੂਰਜ।
ਹਾਂਜੀ, ਇਹ ਕੀ ਬਣ ਗਿਆ? ਆੜਾ ਬੱਬਾ ਅਬ। ਹਾਂਜੀ, ਇਹ ਇਹਦੇ ਉੱਤੇ ਟਿੱਪੀ ਲੱਗ ਕੇ ਕੀ ਹੋਊਗਾ? ਅੰਬ, ਹਨਾ?
ਅੰਬ,
ਹਾਂ, ਇਹ ਅੱਧੇ ਨੰਨੇ ਦੀ ਆਵਾਜ਼ ਦਿੰਦੀ ਹੈ, ਅੱਧੇ ਨੰਨੇ ਦੀ। ਤੇ ਗੱਗਾ, ਗੱਗੇ ਅੰਗੂਰ, ਹਨਾ? ਅੰਗੂਰ ਜਿਹੜਾ ਇਹ ਹੋ ਗਿਆ ਅੰਗੂ, ਅੰਬ, ਅੰਗੂਰ, ਹਨਾ?
ਅੰਬ ਅੰਗੂਰ।
ਹਾਂ, ਤੇ
ਅੰਬ, ਮੈਂ ਅੰਬ ਜੂਸ ਪੀਣ ਦਾ ਜੀ ਕਰ ਰਿਹਾ।
ਹਾਂਜੀ ਹਾਂਜੀ, ਪੀ ਲਿਓ।
ਅੰਬ।
ਇਹ ਹੋ ਗਿਆ ਆਪਣਾ ਟਿੱਪੀ। ਉਸ ਤੋਂ ਬਾਅਦ ਆ ਗਿਆ ਅਦਕ। ਅਦਕ ਜਿਹੜਾ ਲੱਗਦਾ ਇਹ ਜਿਵੇਂ ਜੱਜਾ ਗੱਗਾ ਜੱਗ, ਜੇ ਉੱਪਰ ਆਦਕ ਪੈ ਗਿਆ, ਇਹ ਕੀ ਹੋ ਗਿਆ? ਜੱਗ।
ਜੱਗ।
ਹਾਂ।
ਮੈਂ ਉਮੀਦ ਕਰਦਾ ਤੁਹਾਨੂੰ ਮੇਰੀ ਮੇਰੀ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ Punjabi kids ਨੂੰ ਸਬਸਕ੍ਰਾਈਬ ਕਰੋ। ਧੰਨਵਾਦ।